ਹਾਂ, ਬਣਾ ਲਈ ਉਹਦਾ ਇੱਕ ਵਾਰ।
ਐਨ ਆਹ ਦਿਖਾ ਜਿਹੜੇ ਲੱਗ- ਵੱਜੇ ਹੋਏ ਆ ਤੇ ਲੁੱਟਾਂ ਖੋਹ ਵਾਲੇ ਦੇਖੋ, ਕਾਰ ਸੇਵਾ ਵਾਲੀ ਵੀ ਗੱਡੀ ਦਾ ਭੰਨਤਾ ਤੇ ਅੱਗੇ ਉਹ ਦੇਖੋ।
ਤੁਹਾਡੇ ਵਾਲੀ ਭੰਤੀ ਵੀਰੇ?
ਹਾਂ ਹਾਂ ਹਾਂ।
ਸਾਲੇ ਇੱਥੇ ਹੀ ਚਮਕੌਰ ਆਪਣੇ ਰੋਡ ਤੇ ਹੀ ਕਰੀ ਜਾਂਦੇ ਰਾਤ।
ਦੇਖੋ ਜੀ, ਰਾਤ ਦੇ ਅੱਠ ਕੁ ਵਜੇ ਕਰੀਬ ਸਮਾਂ ਹੈ ਤੇ ਆਪਣਾ ਬੇਲਾ ਚਮਕੌਰ ਸਾਹਿਬ ਰੋਡ ਹੈ ਤੇ ਆਹ ਰੋੜਿਆਂ ਤੇ ਖੜਦੇ ਨੇ ਬੰਦੇ ਰਾਤ ਨੂੰ, ਕੁਛ ਨਹੀਂ ਪਤਾ ਲੱਗ ਰਿਹਾ ਭਾਈ, ਆਪਣਾ ਦੇਖ ਕੇ ਆਇਆ ਕਰੋ।
ਨੌ ਵਜੇ। ਆਹ ਦੇਖੋ, ਆਹ ਰੋੜੇ ਵੱਜੇ ਹੋਏ ਆ ਰਾਤ।
ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਜ਼ਰੂਰੀ ਬੇਨਤੀ ਕਰਦੇ ਆ ਵੀ ਭਾਈ ਇੱਧਰ ਨੂੰ ਚੁਕੰਨਾ ਰਹੋ, ਲੁੱਟਾਂ ਖੋਹਾਂ ਵਾਲੇ ਬਹੁਤ ਵੱਧ ਗਏ ਜੀ ਕੰਮ, ਗੱਡੀਆਂ ਦੇ ਸ਼ੀਸ਼ਿਆਂ ਤੇ ਰੋੜੇ ਵੱਜ ਰਹੇ ਆ।
ਬੰਦੇ ਹੈਰਾਨ ਪਰੇਸ਼ਾਨ ਹੋ ਰਹੇ ਆ।
ਨਾਲੇ ਪੈਟਰੋਲਿੰਗ ਮੌਕੇ ਸਿਰ ਇੱਥੇ ਹੋਣੀ ਚਾਹੀਦੀ ਆ ਰਾਤ ਨੂੰ ਇੱਕ ਟਾਈਮ।
ਅਸੀਂ ਤਾਂ ਹੁਣ
ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ ਜੀ, ਸਾਡੇ ਵੱਲੋਂ ਤਾਂ ਬੇਨਤੀ ਕੀਤੀ ਜਾ ਰਹੀ, ਸਾਡੀ ਗੱਲ ਤਾਂ ਸੁਣੀ ਜਾ ਸਕਦੀ ਹੈ ਨਾ।
ਮੈਂ ਕਿਹਾ ਵੀਰ ਜੀ ਅਸੀਂ ਮੈਂ ਸੁਣਦੇ ਆ ਤੁਹਾਡੀ ਗੱਲ ਨੂੰ, ਪਰ ਅਸੀਂ ਇੱਕ ਬੇਨਤੀ ਤੁਹਾਨੂੰ ਇਹ ਵੀ ਕਰਨੀ ਚਾਹੁੰਦੇ ਹਾਂ ਵੀ ਹੁਣ ਟਰਾਂਸਫਰ ਹੋ ਰਹੀਆਂ ਸਾਰੇ ਮੁਲਾਜ਼ਮਾਂ ਦੀਆਂ,
ਹਾਂ, ਅਸੀਂ ਇਹ ਕਹਿ ਰਹੇ ਹਾਂ ਵੀ ਚਲੋ ਅੱਗੇ ਨੂੰ ਮੁਲਾਜ਼ਮ
ਨਹੀਂ,
ਮੁਲਾਜ਼ਮ ਅਸੀਂ ਘੱਟ ਹੈ,
ਤਾਂ ਹੋਰ
ਇਹ ਤਾਂ ਕੋਈ
ਪਰ ਅਸੀਂ
ਆਉਣਗੇ ਜੀ, ਮੁਲਾਜ਼ਮ ਤਾਂ
ਐਕਸਕਿਊਜ਼ ਨਹੀਂ ਹੈਗਾ।
ਪਰ ਅਸੀਂ ਪਰ ਅਸੀਂ ਤੁਹਾਡੇ ਪੰਜ ਮਿੰਟ ਚ ਆ ਗਏ।
ਚਲੋ ਟਰਾਂਸਫਾਰਮ ਹੋ ਜਾ।
ਇੱਥੇ ਸਾਈਨ ਕਰ ਦਿਓ ਮੜ ਜਾ।
ਨਹੀਂ ਚਲੋ,
ਕਰਿਓ ਸੈਂ।
ਕੀ ਲਿਖਣਾ ਕਿੱਥੇ?